ਲੋਕਾਂ ਨੂੰ ਚੋਰਾਂ ਤੋਂ ਬਚਾਉਣ ਵਾਲੀ ਪੁਲਿਸ ਦੇ ਆਪਣੇ ਥਾਣੇ 'ਚ ਜੇ ਚੋਰੀ ਹੋ ਜਾਵੇ, ਫਿਰ ਇਸ ਦੇ ਲਈ ਕੀ ਕੀਤਾ ਜਾ ਸਕਦਾ ਹੈ? ਮਾਮਲਾ ਬਠਿੰਡਾ ਸ਼ਹਿਰ ਦੇ ਥਾਣਾ ਕਿੰਨਰ ਕਲੋਨੀ ਦਾ ਹੈ, ਜਿੱਥੇ ਚੋਰ ਥਾਣੇ ਵਿੱਚ ਖੜ੍ਹੇ ਟਰਾਲੇ ਦੇ ਟਾਇਰ ਹੀ ਲਾਹ ਕੇ ਫਰਾਰ ਹੋ ਗਏ ਤੇ ਪੁਲਿਸ ਨੂੰ ਇਸ ਚੋਰੀ ਬਾਰੇ ਪਤਾ ਹੀ ਨਾ ਲੱਗਾ। ਅਸਲ ਵਿੱਚ ਥਾਣੇ ਦੇ ਵਿੱਚ ਵੱਖ-ਵੱਖ ਮਾਮਲਿਆਂ ਵਿੱਚ ਜ਼ਬਤ ਕੀਤੇ ਕੁਝ ਟਰੱਕ ਟਰਾਲੇ ਖੜ੍ਹੇ ਸੀ, ਜਿਨ੍ਹਾਂ ਚੋਂ ਇੱਕ ਟਰਾਲੇ ਦੇ ਟਾਇਰ ਚੋਰੀ ਹੋ ਗਏ। ਹਾਲਾਂਕਿ ਪੁਲਿਸ ਇਸ ਮਾਮਲੇ ਵਿੱਚ ਪੱਲਾ ਝਾੜਦੀ ਨਜ਼ਰ ਆ ਰਹੀ ਹੈ ਕਿ ਟਰਾਲਾ ਥਾਣੇ ਦੀ ਹੱਦ ਤੋਂ ਬਾਹਰ ਖੜ੍ਹਾ ਸੀ।
ਹਾਂਜੀ ਸਰ।
ਹਾਂਜੀ ਸਰ, ਕੀ ਮਾਮਲਾ ਹੈ ਜਿਹੜਾ ਰਾਤ ਘਟਨਾ ਹੋਈ ਆ, ਜਿਹੜੇ ਟਰੱਕਾਂ ਦੇ ਟਾਇਰ ਚੋਰੀ ਹੋਏ ਆ?
ਉਹ ਮੇਰੇ ਹੁਣੇ ਨੋਟਿਸ 'ਚ ਆਇਆ, ਉਹਦੀ ਜਾਂਚ ਕਰ ਰਹੇ ਆ। ਡੀਐਸਪੀ ਸਿਟੀ 1 ਜਾਂਚ ਕਰ ਰਹੇ ਆ। ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਹਾਂ।
ਕੁਛ ਗਿਣਤੀ ਦਾ ਪਤਾ ਲੱਗਿਆ ਜੀ ਕਿੰਨੇ ਕੁ?
ਨਹੀਂ, ਕੁਛ ਨਹੀਂ ਪਤਾ ਲੱਗਾ ਜੀ।
ਟਰੱਕ ਕਿੱਥੇ ਖੜ੍ਹੇ ਆ ਹਦੂਦ ਦੇ ਅੰਦਰ?
ਟਰੱਕ ਹਦੂਦ ਤੋਂ ਬਾਹਰ ਖੜ੍ਹੇ, ਥਾਣੇ ਤੋਂ ਬਾਹਰ ਖੜ੍ਹੇ ਆ।
ਲੋਕਾਂ ਨੂੰ ਚੋਰਾਂ ਤੋਂ ਬਚਾਉਣ ਵਾਲੀ ਪੁਲਿਸ ਦੇ ਆਪਣੇ ਥਾਣੇ 'ਚ ਜੇ ਚੋਰੀ ਹੋ ਜਾਵੇ, ਫਿਰ ਇਸ ਦੇ ਲਈ ਕੀ ਕੀਤਾ ਜਾ ਸਕਦਾ ਹੈ? ਮਾਮਲਾ ਬਠਿੰਡਾ ਸ਼ਹਿਰ ਦੇ ਥਾਣਾ ਕਿੰਨਰ ਕਲੋਨੀ ਦਾ ਹੈ, ਜਿੱਥੇ ਚੋਰ ਥਾਣੇ ਵਿੱਚ ਖੜ੍ਹੇ ਟਰਾਲੇ ਦੇ ਟਾਇਰ ਹੀ ਲਾਹ ਕੇ ਫਰਾਰ ਹੋ ਗਏ ਤੇ ਪੁਲਿਸ ਨੂੰ ਇਸ ਚੋਰੀ ਬਾਰੇ ਪਤਾ ਹੀ ਨਾ ਲੱਗਾ। ਅਸਲ ਵਿੱਚ ਥਾਣੇ ਦੇ ਵਿੱਚ ਵੱਖ-ਵੱਖ ਮਾਮਲਿਆਂ ਵਿੱਚ ਜ਼ਬਤ ਕੀਤੇ ਕੁਝ ਟਰੱਕ ਟਰਾਲੇ ਖੜ੍ਹੇ ਸੀ, ਜਿਨ੍ਹਾਂ ਚੋਂ ਇੱਕ ਟਰਾਲੇ ਦੇ ਟਾਇਰ ਚੋਰੀ ਹੋ ਗਏ। ਹਾਲਾਂਕਿ ਪੁਲਿਸ ਇਸ ਮਾਮਲੇ ਵਿੱਚ ਪੱਲਾ ਝਾੜਦੀ ਨਜ਼ਰ ਆ ਰਹੀ ਹੈ ਕਿ ਟਰਾਲਾ ਥਾਣੇ ਦੀ ਹੱਦ ਤੋਂ ਬਾਹਰ ਖੜ੍ਹਾ ਸੀ।
ਹਾਂਜੀ ਸਰ।
ਹਾਂਜੀ ਸਰ, ਕੀ ਮਾਮਲਾ ਹੈ ਜਿਹੜਾ ਰਾਤ ਘਟਨਾ ਹੋਈ ਆ, ਜਿਹੜੇ ਟਰੱਕਾਂ ਦੇ ਟਾਇਰ ਚੋਰੀ ਹੋਏ ਆ?
ਉਹ ਮੇਰੇ ਹੁਣੇ ਨੋਟਿਸ 'ਚ ਆਇਆ, ਉਹਦੀ ਜਾਂਚ ਕਰ ਰਹੇ ਆ। ਡੀਐਸਪੀ ਸਿਟੀ 1 ਜਾਂਚ ਕਰ ਰਹੇ ਆ। ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਹਾਂ।
ਕੁਛ ਗਿਣਤੀ ਦਾ ਪਤਾ ਲੱਗਿਆ ਜੀ ਕਿੰਨੇ ਕੁ?
ਨਹੀਂ, ਕੁਛ ਨਹੀਂ ਪਤਾ ਲੱਗਾ ਜੀ।
ਟਰੱਕ ਕਿੱਥੇ ਖੜ੍ਹੇ ਆ ਹਦੂਦ ਦੇ ਅੰਦਰ?
ਟਰੱਕ ਹਦੂਦ ਤੋਂ ਬਾਹਰ ਖੜ੍ਹੇ, ਥਾਣੇ ਤੋਂ ਬਾਹਰ ਖੜ੍ਹੇ ਆ।